ਕਿੱਧਰ ਚਲੇ ਹੋਏ ਜਨਾਬ ਖੇਤ ਚ ਚੱਲੇ ਤੇ ਜੀ ਹੈਲਮਟ ਕਿੱਥੇ ਤੁਹਾਡਾ ਜਨਾਬ ਕਾਲੀ ਕਾਲੀ ਜੋ ਭੁੱਲਿਆ ਲੋਕਲੇ ਚੱਲੇ ਆ ਭੁੱਲਿਆ ਕਾਲੀ ਕਾਲੀ ਚਲਾਨ ਕੱਟੇ ਨਾ ਨਹੀਂ ਜਿਲਾਓ ਚਲਾਨ ਨਾ ਕੱਟੋ ਜੀ ਜਨਾਬ ਐਥੀ ਲੈ ਦੇ ਕੇ ਸਾਰ ਲੋ ਜੀ ਨਾ ਤੁਸੀਂ ਕੀ ਸਮਝਦੇ ਹੋ 50 ਪੁਲਿਸ ਰਿਸ਼ਵਤ ਖਾਂਦੀ ਆ ਓਏ ਸ਼ਰਮ ਕਰੋ ਓਏ ਚੰਗੇ ਭਲੇ ਘਰਾਂ ਦੇ ਕਾਕਿਆਂ ਤੁਸੀਂ ਹੈ ਉਹ ਜਿਹੜੀ ਤੁਸੀਂ ਰਿਸ਼ਵਤ ਦੇਣੀ ਆ ਨਾ ਉਹ ਹੀ ਕਿਸੇ ਗਰੀਬ ਬੰਦੇ ਦੀ ਮਦਦ ਕਰ ਦਿਓ ਉਹ ਦੇਖ ਉਹ ਜਵਾਕ ਨਾ ਸਵੇਰ ਦਾ ਭੁੱਖਾ ਪਾਣਾ ਬੈਠਾ ਜਿਆ ਨੂੰ ਚਾਹ ਦਾ ਕੱਪ ਪੀਆ ਤੇ ਨਾਲੇ ਗਾਹ ਨੂੰ ਹੈਲਮਟ ਲੈ ਕੇ ਆਇਓ ਠੀਕ ਹੈ ਉਹ ਜਾਂ ਤੋ ਯਾਰ ਜਨਾਬ ਹਾਂ ਹਾਂ ਕੋਈ ਚੱਲ ਇਹ ਪਹਿਲੇ ਬਹੁਤ سارے ਦੇਖੇ ਜਿਹੜੇ ਇੰਨੇ ਇਮਾਨਦਾਰ ਹੈ ਪੈਸਾ ਨਹੀਂ ਲਿਆ ਕੋਈ ਵੀ ਚਾਹ ਦੇ ਕੱਪ ਨਾਲੇ ਕਰ ਗਿਆ ਹੋਰ ਕੀ ਹਾਂ ਮੜਮਾ ਇੱਕ ਕੱਪ ਚਾਹ ਦੋ ਬੱਚੇ ਨੂੰ ਪਿਆਓ ਜੀ ਹਾਂਜੀ ਕਿੰਨੇ ਰੁਪਏ ਹੋ ਜੀ 1000 ਰੁਪਏ ਚਾਹ ਦਾ ਕੱਪ ਤਾਂ 10 ਰੁਪਏ ਦਾ ਮਿਲਦਾ ਜੀ ਸਾਰੀ ਜਗ੍ਹਾ ਹਾਂਜੀ ਤੁਹਾਨੂੰ ਉਹਨਾਂ ਨੇ ਭੇਜਿਆ ਨਾ ਹਾਂਜੀ ਹਾਂਜੀ ਆਹ ਉਹਨਾਂ ਦਾ ਚਾਹ ਦਾ ਕੱਪ 1000 ਰੁਪਏ ਦਾ ਸ਼ੁਕਰ ਕਰੋ ਤੁਹਾਨੂੰ ਦੁੱਧੋ ਚ ਪੱਤੀ ਨਹੀਂ ਕਿਹਾ ਉਹ ਕਿੰਨੇ ਦੀ ਹੈ ਜੀ 2000 ਦੀ ਅੰਦੇ ਤੇ ਇਮਾਨਦਾਰ ਐ ਬੰਦੇ ਚਲਾਨ ਤੋਂ ਬਚ ਗਏ ਬਾਈ ਐਨਾ ਸ਼ੁਕਰ ਦੋ